ਡੰਡਾ ਲਾਤਾ।
ਹਾਂ।
ਉਹ ਆਮ ਹੀ ਕਿਟਕ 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 ਹੋਈ ਜਾਂਦੀ ਹੈ।
ਕ੍ਰਿਕਟ ਨੂੰ ਕਹਿੰਦੇ ਹੋ?
ਕਿਟਕ ਕਿਟਕ ਹੀ ਆ ਕੱਲੀ।
ਕ੍ਰਿਕਟ ਨੂੰ ਕਹਿੰਦੇ ਹੋ, ਬੈਟ ਬਾਲ ਨੂੰ?
ਹਾਂ।
ਠੀਕ ਹੈ।
ਹੈ ਵੀ ਐਵੇਂ ਹੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਤੇ ਰਾਮ ਰਾਮ ਮੇਰੇ ਬੰਨਿਓ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਹੁਕਮਾਂਵਾਲੀ ਪਿੰਡ। ਹੁਕਮਾਂਵਾਲੀ ਪਿੰਡ ਦਾ ਨਾਮ ਹੈ ਤੇ ਦੇਸੀ ਭਾਸ਼ਾ 'ਚ ਇਹਨੂੰ ਹੁਕਮ ਵਾਲੀ ਕਹਿੰਦੇ ਆ। ਹਰਿਆਣੇ ਦੇ ਵਿੱਚ ਪਿੰਡ ਪੈਂਦਾ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਮੇਰਾ ਪਿੰਡ ਮੇਰੀ ਸ਼ਾਨ ਹੁਕਮਾਂ ਵਾਲੀ। ਠੀਕ ਹੈ ਜੀ, ਬਹੁਤ ਸੋਹਣਾ ਬੋਰਡ ਲੱਗਿਆ ਹੋਇਆ ਤੇ ਬੋਰਡ ਤੋਂ ਪਿੰਡ ਦੀ ਤਰੱਕੀ ਦਾ ਪਤਾ ਲੱਗ ਜਾਂਦਾ ਹੈ। ਤੇ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ ਤੇ ਪਿੰਡ ਦੇ ਵਿੱਚ ਬਜ਼ੁਰਗ ਕਿੱਥੇ ਬਹਿੰਦੇ ਨੇ ਤੇ ਕੀ ਕੀ ਚੀਜ਼ਾਂ ਨੇ, ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਅੱਜ ਤੁਹਾਨੂੰ ਪਤਾ ਵੀ ਆਪਾਂ ਹੁਕਮਾਂ ਵਾਲੀ ਪਿੰਡ ਆਏ ਹੋਏ ਆ ਤੇ ਆਪਾਂ ਹੁਕਮਾਂ ਵਾਲੀ ਪਿੰਡ ਦੀ ਸੱਥ 'ਚ ਖੜੇ ਆ। ਆਪਾਂ ਸੱਥ ਕਹਿ ਸਕਦੇ ਹਾਂ, ਜਿੱਥੇ ਸਾਰੇ ਬਜ਼ੁਰਗ ਬਹਿੰਦੇ ਆ, ਇਕੱਠੇ ਹੋ ਕੇ ਹੱਸਦੇ ਖੇਡਦੇ, ਆਪਦੇ ਦਿਲ ਦੀਆਂ ਗੱਲਾਂ ਬਾਤਾਂ ਕਰਦੇ ਆ, ਵਧੀਆ ਖੁਸ਼ ਰਹਿੰਦੇ ਨੇ। ਪਹਿਲਾਂ ਤੁਸੀਂ ਇਹਦੀ ਮੈਂ ਤੁਹਾਨੂੰ ਲੋਕੇਸ਼ਨ ਚੈੱਕ ਕਰਾ ਦੇਣਾ, ਠੀਕ ਹੈ। ਇੱਧਰ ਤੁਸੀਂ ਦੇਖ ਲਓ, ਬੈਠਣ ਨੂੰ ਵਧੀਆ ਪ੍ਰਬੰਧ ਬਣਾਇਆ ਹੋਇਆ ਹੈਗਾ। ਇੱਥੇ ਸਾਰੇ ਰਲ ਮਿਲ ਕੇ ਖੇਡਦੇ ਨੇ, ਬੈਠਦੇ ਨੇ, ਬਜ਼ੁਰਗ ਬੈਠਦੇ ਨੇ, ਪੁਰਾਣੇ ਨਵੇਂ ਮੁੰਡੇ ਸਾਰੇ ਬੈਠਦੇ ਨੇ ਤੇ ਗੱਲਾਂ ਬਾਤਾਂ ਸੁਣਦੇ ਨੇ। ਇੱਧਰ ਬੈਠਣ ਦਾ ਵਧੀਆ ਪ੍ਰਬੰਧ ਹੈ। ਇਹਦੇ ਬੈਕ ਸਾਈਡ ਟੋਭਾ ਆ ਗਿਆ ਤੇ ਇਹ ਇੱਥੋਂ ਟੋਭਾ ਆ ਗਿਆ ਜੀ। ਤੇ ਇੱਧਰ ਨਾ ਤੁਸੀਂ ਸਾਰੇ ਦੇਖ ਲਓ, ਇੱਧਰ ਬਜ਼ੁਰਗ ਬੈਠੇ ਨੇ ਤੇ ਇਹ ਸਾਰੇ ਪਿੰਡ ਦੇ ਬਜ਼ੁਰਗ ਅੱਜ ਇਕੱਠੇ ਹੋਏ ਬੈਠੇ ਨੇ। ਵਧੀਆ ਇਹ ਪਿੰਡਾਂ ਦਾ ਮਾਹੌਲ, ਆਪਣੇ ਪਿੰਡਾਂ ਦਾ ਇਹ ਮਾਹੌਲ ਆ, ਇੱਥੇ ਬੰਦਾ ਵਧੀਆ ਐ ਖੁਸ਼ ਰਹਿੰਦਾ ਹੈਗਾ। ਤੇ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਨਾ ਜੀ ਅੱਜ ਤੁਹਾਨੂੰ ਐਂ ਪੁੱਛਣ ਆਏ ਆਂਗੇ ਵੀ ਅਸੀਂ ਤੁਹਾਡੇ ਪਿੰਡ ਦਾ, ਅੱਜ ਤੁਹਾਡੇ ਪਿੰਡ ਦੀ ਵੀਡੀਓ ਬਣਾਉਣ ਆਏ ਆਂਗੇ ਅਸੀਂ।
ਹਾਂਜੀ। ਠੀਕ ਹੈ ਜੀ।
ਤੇ ਅਸੀਂ ਤੁਹਾਨੂੰ ਐਂ ਪੁੱਛਣਾ ਵੀ ਜਿਹੜਾ ਤੁਹਾਡਾ ਪਿੰਡ ਇਹ ਵਸਿਆ ਗਾ, ਵੀ ਤੁਹਾਨੂੰ ਆਇਆਂ ਨੂੰ ਇੱਥੇ ਕਿੰਨੇ ਸਾਲ ਹੋ ਗਏ, ਇਸ ਤੋਂ ਪਹਿਲਾਂ ਦਾ ਗਾ, ਤੇ ਕਿਹੜੇ ਬਜ਼ੁਰਗਾਂ ਨੇ ਵਸਾਇਆ ਸੀ, ਕਿਵੇਂ ਵਸਿਆ ਇਹ ਪਿੰਡ?
ਹਾਂਜੀ। ਅਸੀਂ ਦੇਖੋ ਜੀ, ਸਾਡੇ ਬਜ਼ੁਰਗ ਸੀਗੇ, 250 ਵਰ੍ਹਾ ਹੋ ਗਿਆ।
ਠੀਕ ਹੈ ਜੀ।
ਉਹਨਾਂ ਨੇ ਆ ਕੇ ਇੱਥੇ ਜ਼ਮੀਨ ਖਰੀਦੀ।
ਠੀਕ ਹੈ ਜੀ।
ਕਈ ਪਿੰਡਾਂ ਨੇ ਖਰੀਦੀ।
ਠੀਕ ਹੈ ਜੀ।
ਕਈ ਪਿੰਡਾਂ ਨੇ, ਇਕੱਲਿਆਂ ਨੇ ਨਹੀਂ।
ਠੀਕ ਹੈ ਜੀ।
ਹਾਂ, ਕਈ ਪਿੰਡਾਂ ਨੇ। ਫਿਰ ਉਸ ਤੋਂ ਬਾਅਦ ਸਾਡੇ ਦਾਦੇ, ਉਹ ਸਾਡੇ ਦਾਦੇ ਦਾ ਨਾਂ ਸੀਗਾ ਦੇਵੀਆ।
ਦੇਵੀਆ, ਠੀਕ ਹੈ ਜੀ।
ਦੇਵੀਆ। ਫਿਰ ਉਦੋਂ ਸਾਡੇ ਪੜਦਾਦੇ ਦਾ ਨਾਂ ਸੀਗਾ ਬਰਿਆਮ।
ਬਰਿਆਮ।
ਉਦੋਂ ਫਿਰ ਛੋਟੇ ਦਾ ਸੀਗਾ ਨਾਂ ਸੁੱਚਾ ਸਿੰਘ।
ਠੀਕ ਹੈ ਜੀ।
ਫਿਰ ਸਾਡੇ ਪਰਿਵਾਰ ਦਾ ਹੇਠਲੇ ਦਾ ਨਾਂ ਆ ਗਿਆ ਗੁਰਮੁਖ ਸਿੰਘ ਤੇ ਆਸਾ ਸਿੰਘ।
ਠੀਕ ਹੈ ਜੀ।
ਫਿਰ ਸਾਡਾ ਪਰਿਵਾਰ ਆਪਦਾ ਆ ਗਿਆ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਕਰਮ ਸਿੰਘ।
ਕਰਮ ਸਿੰਘ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਤੁਹਾਨੂੰ ਖੁਦ ਨੂੰ ਆਇਆਂ ਨੂੰ ਇੱਥੇ ਕਿੰਨੇ ਸਾਲ ਹੋ ਗਏ ਜੀ?
ਸਾਨੂੰ ਆਪ ਨੂੰ ਕੱਲਿਆਂ ਨੂੰ ਕਿ ਉਹਨਾਂ ਪਰਿਵਾਰ ਨੇ ਕੱਲਿਆ?
ਤੁਹਾਨੂੰ ਕੱਲਿਆਂ ਨੂੰ ਜੀ।
ਅਸੀਂ ਫਿਰ ਇੱਥੋਂ ਦੇ ਵਸਨੀਕ ਤਾਂ ਹਾਂ ਹੀ।
ਅੱਛਾ, ਇੱਥੋਂ ਦੇ ਹੋ ਜੀ ਤੁਸੀਂ?
ਹਾਂ।
ਤੇ ਜਿਹੜੇ ਬਜ਼ੁਰਗ ਸੀਗੇ ਉਹ ਵੀ ਇੱਥੋਂ ਦੇ ਸੀ ਕਿ ਉਹ ਪਿੱਛੋਂ ਕਿਸੇ ਪਿੰਡੋਂ ਆਏ ਸੀ?
ਪਿਲਸੀਆਂ ਤੋਂ ਆਏ ਸੀ।
ਅੱਛਾ, ਪਿਲਸੀਆਂ ਤੋਂ ਆਏ ਸੀ।
ਪਿਲਸੀਆਂ ਤੋਂ ਆ ਕੇ ਜ਼ਮੀਨ ਖਰੀਦੀ ਆ ਗਏ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਹੁਣ ਇਹ ਤੁਹਾਡਾ ਪਿੰਡ ਆ ਜੀ, ਤੁਹਾਡੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਹੈਗੀ, ਵੀ ਇਹ ਵਧੀਆ ਹੈਗੀ ਜਾਂ ਕਿਵੇਂ, ਕੀ ਚੱਕਰ ਹੈ?
ਹਾਂ, ਬੜੀ ਚੰਗੀ ਹੈ, ਬਹੁਤ ਜ਼ਿਆਦਾ ਚੰਗੀ ਹੈ।
ਵੀ ਵਧੀਆ ਐ, ਵਧੀਆ ਰਹਿੰਦੇ ਜੀ ਭਾਈਚਾਰਾ?
ਬੜਾ ਵਧੀਆ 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 ਵਧੀਆ।
ਠੀਕ ਹੈ ਜੀ, ਪਿੰਡ ਤੇ ਮਾਣ ਹੈਗਾ ਤੁਹਾਨੂੰ ਤੁਹਾਡੇ ਤੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਡੇ ਪਿੰਡ 'ਚ ਕੋਈ ਇਹੋ ਜਿਹੇ ਬੰਦੇ ਹੈਗੇ ਜਿਹੜੇ ਫੌਜੀ ਲੱਗੇ ਹੋਏ ਨੇ?
ਉਹ ਜਿਹੜਾ ਹੁਣ ਮੁੰਡੇ ਗਏ ਨੇ।
ਹੁਣ ਮੁੰਡੇ ਲੱਗੇ ਹੋਏ ਨੇ?
ਹਾਂ, ਇੱਕ ਦੋ ਲੱਗੇ ਨੇ।
ਲੱਗੇ ਹੋਏ ਆ। ਤੇ ਸਰਕਾਰੀ ਨੌਕਰੀ ਤੇ ਹੈਗੇ ਨੇ?
ਸਰਕਾਰੀ ਤੇ ਕੋਈ ਟੀਚਰ ਟੂਚਰ ਹੋਣਗੇ।
ਠੀਕ ਹੈ ਜੀ। ਤੇ ਵੀ ਤੁਹਾਡੀ ਹੁਣ ਦੀ ਜ਼ਿੰਦਗੀ ਕਿਵੇਂ ਲੰਘ ਰਹੀ ਹੈ?
ਬਾਹਲੀ ਵਧੀਆ।
ਬਾਹਲੀ ਵਧੀਆ ਲੰਘ ਰਹੀ ਹੈ? ਵਧੀਆ ਦਿਨ ਟੱਪ ਰਹੇ ਆ ਵਧੀਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਤੁਸੀਂ ਆਪਦੇ ਪਿੰਡ ਬਾਰੇ ਕੋਈ ਹੋਰ ਤੁਹਾਡੇ ਮਨ 'ਚ ਕੋਈ ਪੁਰਾਣੀ ਗੱਲ ਹੋਵੇ ਜਾਂ ਤੁਸੀਂ ਕੁਝ ਸੁਣਾਉਣਾ ਚਾਹੁੰਦੇ ਹੋ ਵੀ ਪੁਰਾਣੇ ਇੱਥੇ ਐਂ ਮਾਹੌਲ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ, ਪੁਰਾਣੇ ਸਮੇਂ ਦੀਆਂ ਗੱਲਾਂ ਸਾਨੂੰ ਕੁਛ ਕੁ ਦੱਸੋ।
ਪੁਰਾਣੇ ਸਮੇਂ ਦੀਆਂ ਸੀਗੀਆਂ ਕਿ ਅਸੀਂ ਦੋਨਾਂ ਪਿੰਡਾਂ 'ਚ ਰਹਿੰਦੇ ਸੀ, ਉਹਦਾ ਪਿੰਡਾਂ 'ਚ ਤੇ ਉਰੇ ਦੇਖਾ।
ਠੀਕ ਹੈ ਜੀ।
ਸਾਡਾ ਆਉਣ ਜਾਣ ਸੀਗਾ।
ਠੀਕ ਹੈ ਜੀ।
ਉਹਨਾਂ ਟਾਈਮਾਂ ਤੇ ਇੱਥੇ ਜੀ ਕੱਚਾਪਣ ਸੀ ਸਾਰਾ।
ਠੀਕ ਹੈ ਜੀ।
ਕੱਚੇ ਮਕਾਨ, ਕੱਚਾ ਲੈਣਾ ਦੇਣਾ ਸਾਰਾ ਕੁਛ, ਤੇ ਬਹੁਤ ਮਾਹੌਲ ਵਧੀਆ ਸੀ ਉਹ ਪਿੰਡ ਦਾ।
ਠੀਕ ਹੈ ਜੀ।
ਰਹਿਣੀ ਸਹਿਣੀ ਆਖੇ ਵੀ ਸਭ ਦੇ ਲੱਗਦੇ ਸੀ।
ਠੀਕ ਹੈ ਜੀ।
ਤੇ ਕੰਮ ਪਿਆਰ ਨਾਲ ਕਰਦੇ ਸੀ ਸਾਰਾ।
ਠੀਕ ਹੈ ਜੀ।
ਤੇ ਜੇ ਬਾਕੀ ਮੇਰੇ ਬਾਰੇ ਜ਼ਿੰਦਗੀ ਸਾਰੀ ਸੁਣਾਉਣੀ ਹੈ ਤਾਂ ਘੰਟਾ ਲੱਗੂਗਾ।
ਤੁਸੀਂ ਜੀ ਵਿੱਚੋਂ ਕੋਈ ਮੇਨ ਮੇਨ ਚੀਜ਼ਾਂ ਹੀ ਸੁਣਾ ਦਿਓ, ਪਰ ਜ਼ਿੰਦਗੀ ਬਾਰੇ ਦੱਸੋ ਜ਼ਰੂਰ।
ਨਾ ਠੀਕ ਹੈ।
ਅਸੀਂ ਨਾ ਅੱਜ ਕੱਲ੍ਹ ਮੁੰਡੇ ਜਿਹੜੇ ਨਵੇਂ ਮੁੰਡੇ ਨੇ ਉਹ ਕਹਿੰਦੇ ਨੇ ਵੀ ਸਾਨੂੰ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਪੁਰਾਣੇ ਜ਼ਮਾਨੇ ਬਾਰੇ ਜਾਣਨਾ ਵੀ ਪੁਰਾਣਾ ਜ਼ਮਾਨਾ ਕਿਵੇਂ ਦਾ ਸੀਗਾ।
ਆਹ ਪੁਰਾਣਾ ਜ਼ਮਾਨਾ ਤਾਂ ਅੱਛਾ, ਬਹੁਤ ਅੱਛਾ ਸੀ, ਬਹੁਤ ਵਰਤਦੇ ਵਧੀਆ ਸੀ।
ਬਹੁਤ ਵਰਤਦੇ ਵਧੀਆ ਸੀ।
ਹਾਂ, ਹਰੇਕ ਨਾਲ ਪਿਆਰ ਸੀ, ਦੂਜੇ ਦਾ ਦੂਜਾ ਕੰਮ ਹੁੰਦਾ।
ਅੱਛਾ ਜੀ।
ਰਲ ਮਿਲ ਕੇ ਕਰ ਲੈਂਦੇ।
ਮੀਡੀਆ ਤੇ ਕੰਮ ਚੱਲਦਾ ਜੀ।
ਅੱਛਾ।
ਜੇ ਹੁਣ ਕਿਸੇ ਦਾ ਕੰਮ ਰਹਿੰਦਾ ਨਾ, ਚਾਰ ਬੰਦੇ ਹੋ ਕੇ, 10 ਬੰਦੇ ਹੋ ਕੇ ਉਹਦਾ ਕੰਮ ਸੰਵਾਰ ਲਏ, ਵਿਰੁੱਧ ਨਹੀਂ ਸੀ ਕਿਸੇ ਤੇ।
ਹਾਂ ਹਾਂ। ਉਹ ਤਾਂ ਜਦੋਂ ਵੀ ਕਣਕਾਂ ਕੁਣਕਾਂ ਵੱਢਦੇ ਹੁੰਦੇ ਸੀਗੇ, ਉਹ ਵੀ ਖਾਸੇ ਦਿਨ ਚੱਲੀ ਜਾਂਦਾ ਸੀ ਰਲ ਮਿਲ ਕੇ।
ਸਾਰਾ ਕੁਝ ਜਿਹੜਾ ਕਹਿੰਦਾ ਵੀ ਪੁਰਾਣਾ ਕੰਮ ਸੀ, ਰਲ ਮਿਲ ਕੇ ਜੀ ਪੂਰਾ
ਠੀਕ।
ਵੀ ਕਣਕ ਵੀ ਕਿਸੇ ਦੀ ਰਹਿੰਦੀ ਹੁੰਦੀ ਨਾਲ ਵਢਾਉਂਦੇ।
ਨਾਲ ਬਣਾਉਂਦੇ ਜੀ।
ਨਾਲ ਵਢਾਉਂਦੇ
ਹਾਂ, ਵੀ ਇਹਦੀ ਕਣਕ ਰਹਿੰਦੀ ਆ, ਵੀ ਆਪਾਂ ਵਢਾਓ ਸਾਰੇ ਰਲ
ਹਾਂ,
ਵੀ ਆਪਾਂ
ਕੇ।
ਇਕੱਠਾ ਕੰਮ ਕਰ
ਕਹਿਣ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇੱਕ ਦੂਜੇ ਦਾ ਪੂਰਾ ਸਾਥ ਦਿੰਦੇ ਸੀ, ਵੀ ਲੱਤਾਂ ਨਹੀਂ ਖਿੱਚਦੇ ਸੀਗੇ।
ਬੜਾ ਬੜਾ ਵਧੀਆ। ਨਾ ਨਾ
ਹਾਂ, ਪੂਰਾ ਸਾਥ
ਵੀ ਜਿਹੜਾ ਅੱਜ
ਨਾ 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 ਨਾ।
ਦਿੰਦੇ ਕੋਈ ਕੰਮ।
ਕੱਲ੍ਹ ਵੀ ਜ਼ਮਾਨਾ ਚੱਲ ਰਿਹਾ ਵੀ ਆਪਦੀ ਆਪਦੀ ਦੀਆਂ ਲੱਤਾਂ ਖਿੱਚੀ ਜਾਂਦੇ, ਉਹ ਕੰਮ ਨਹੀਂ ਸੀਗਾ ਉਦੋਂ।
ਅੱਜ ਦਾ ਇਹ ਜ਼ਮਾਨਾ ਹੁਣ ਕਰਤਾ ਇਹਨਾਂ ਨੂੰ, ਇਹਨਾਂ ਨੇ ਆਹ ਲੈ ਲਿਓ।
ਫੋਨਾਂ ਨੇ। ਇਹੀ ਚੀਜ਼ ਮੈਂ ਤੁਹਾਨੂੰ ਪੁੱਛਣੀ ਹੈ, ਇਹੀ ਸਵਾਲ ਮੇਰਾ ਹੈਗਾ ਗਾ ਵੀ ਇਹ ਚੀਜ਼ ਨੇ ਜਿਹੜਾ ਮੋਬਾਈਲ ਫੋਨ ਹੈ ਇਹਨੇ ਕੀ ਪ੍ਰਭਾਵ ਪਾਇਆ ਹੈਗਾ?
ਹਾਂ, ਇਹਨਾਂ ਨੇ ਤਾਂ ਇਕੱਲਾ ਕਰਤਾ।
ਕੱਲਾ ਕਰਤਾ ਬੰਦੇ ਨੂੰ, ਬੰਦਿਆਂ ਨੂੰ ਆਪਦੇ ਨਾਲ ਤੋੜਤਾ,
ਹਾਂ, ਨਾ ਨਾ, ਜਿਵੇਂ ਆਪਦੇ ਨਾਲੋਂ ਕਿ ਆਪਦੇ ਸਰੀਰ ਨਾਲੋਂ ਤੁਰੀ ਜਾਂਦਾ ਹੈ।
ਆਪਦੇ ਸਰੀਰ ਨਾਲ ਟੁੱਟ ਜਾਂਦਾ।
ਕਿਉਂ?
ਸਹੀ ਹੈ।
ਅੱਖਾਂ ਇਹਨੇ ਖਰਾਬ ਕਰਦੀਆਂ, ਦਿਮਾਗ ਇਹਨੇ ਖਰਾਬ ਕਰਤਾ,
ਠੀਕ ਹੈ।
ਇਹ ਆਪਦੇ ਨੂੰ ਵੀ ਤੋੜੀ ਜਾਂਦਾ ਹੈ।
ਇਹ ਜਿਹੜਾ ਇਹ ਵੀ ਆਪਣਾ ਮੋਬਾਈਲ ਫੋਨ ਹੈ, ਇਹਨੇ ਕੋਈ ਚੰਗਾ ਪ੍ਰਭਾਵ ਵੀ ਪਾਇਆ ਕਿ ਵੀ ਸਾਰੇ ਮਾੜੇ ਪ੍ਰਭਾਵ ਵੀ ਪਾਏ ਆ?
ਇਹ ਤਾਂ ਜੀ ਥੋੜੇ ਥੋੜੇ ਪਾਏ ਨੇ, ਥੋੜੇ ਥੋੜੇ ਕਿਹੜੇ ਤਾਂ ਜੀ ਦੇਖੋ, ਥੋੜੇ ਥੋੜੇ ਚੰਗੇ ਪਾਏ ਨੇ ਤੇ ਬਾਕੀ ਤੂੰ ਲਾ ਲਾ ਵੀ ਭੱਜਣ ਵਾਲੇ ਪਾਤੇ।
ਤੁਹਾਨੂੰ ਕੀ ਲੱਗਦਾ ਤੁਹਾਡੇ ਹਿਸਾਬ ਨਾਲ? ਅੱਛਾ, ਭੱਜਣ ਵਾਲੇ ਪਾਤੇ।
ਹਾਂ, ਉਹ ਲੈ ਕੇ ਭੱਜ ਗਿਆ, ਉਹ ਲੈ ਕੇ ਆ ਗਿਆ।
ਠੀਕ ਹੈ ਜੀ। ਨਹੀਂ ਸੱਚਾਈ ਹੈ ਇਹ ਫਿਰ, ਇਹ ਕੋਈ ਸ਼ੱਕ ਥੋੜੀ ਹੈ, ਸੱਚਾਈ ਹੈ।
ਹਾਂ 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 ਹਾਂ,
ਠੀਕ ਹੈ ਜੀ। ਵੀ ਇਹਨੇ ਸਮਝ ਲਓ ਵੀ ਢਾਂਚਾ ਹਿਲਾਤਾ।
ਜਮੇ ਹਾਲਾਤ ਦੀ ਜਮੇ।
ਠੀਕ ਹੈ ਜੀ।
ਹਾਂਜੀ।
ਤੇ ਜੇ ਹੁਣ ਆਪਾਂ ਇੱਕ ਗੱਲ ਹੋਰ ਕਰ ਲਈਏ ਵੀ ਜਿਹੜੀ ਤੁਹਾਡੇ ਟਾਈਮ ਦੀ ਜਵਾਨੀ ਸੀ ਤੇ ਅੱਜ ਦੀ ਜਵਾਨੀ ਹੈ, ਇਹਦੇ 'ਚ ਕੀ ਫਰਕ ਹੈ ਫਿਰ?
ਹਾਂਜੀ। ਹਾਂ। ਅੱਜ ਦੀ ਜਵਾਨੀ ਕੱਖ ਵੀ ਨਹੀਂ ਅੱਜ ਦੀ ਜਵਾਨੀ ਦਾ।
ਕੁਝ ਵੀ ਨਹੀਂ ਹੈਗਾ?
ਨਾ।
ਖਤਮ ਹੀ ਹੈ?
ਨਾ, ਡਾਲ ਹੀ ਨਹੀਂ। ਉਹ ਜੇ ਹੁਣ ਕਿਸੇ 20 ਪਿੰਡਾਂ 'ਚ ਇੱਕ ਮੁੰਡਾ ਕੋਈ ਮੰਨ ਲੈ, 20 ਮੁੰਡੇ ਕੋਈ ਕਬੱਡੀ ਖੇਡਦਾ, ਕੋਈ ਆਮ ਤਾਂ ਖੇਡਦਾ ਨਹੀਂ।
ਹਾਂ।
ਇੱਕ ਆਹ ਕਿਟਕਾ ਵਾਲਾ ਡੰਡਾ ਲਾਤਾ।
ਹਾਂ।
ਉਹ ਆਮ ਹੀ ਕਿਟਕ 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 ਹੋਈ ਜਾਂਦੀ ਹੈ।
ਕ੍ਰਿਕਟ ਨੂੰ ਕਹਿੰਦੇ ਹੋ?
ਕਿਟਕ ਕਿਟਕ ਹੀ ਆ ਇਕੱਲੀ।
ਕ੍ਰਿਕਟ ਨੂੰ ਕਹਿੰਦੇ ਹੋ, ਬੈਟ ਬਾਲ ਨੂੰ?
ਹਾਂ।
ਠੀਕ ਹੈ।
ਹੈ ਵੀ ਐਵੇਂ ਹੀ।
ਹਾਂ।
ਕੁਛ ਨਹੀਂ ਹੈਗਾ ਨਾ ਜ਼ੋਰ ਨਾਲ ਬੱਲਾ ਲਾਣਾ ਦੇਣਾ।
ਅੱਗੇ ਖੁਰਾਕਾਂ ਬਾਹਲੀਆਂ ਖਾਂਦੇ ਤੇ ਕੰਮ ਕਰਦੇ ਬਹੁਤ ਆ।
ਅੱਛਾ ਜੀ। ਠੀਕ ਹੈ ਜੀ।
ਹਾਂ, ਹੁਣ ਤਾਂ ਮੈਚ ਨੂੰ ਦੇਖ ਕੇ ਦੇਖੀ ਜਾਣਗੇ, ਪਾਣੀ ਲਾਉਣ ਨਹੀਂ ਜਾਂਦੇ, ਛੱਡ ਕੇ ਆ ਜਾਣਗੇ।
ਸਹੀ।
ਹਾਂ।
ਹੁਣ ਫਿਰ ਮੈਂ ਆਪ ਹੀ ਸੁਣਾ ਦੇਣਾ ਤੁਹਾਨੂੰ।
ਸੁਣਾ ਦਿਓ ਜੀ, ਸੁਣਾਓ ਜੀ, ਸੁਣਾਓ, ਜ਼ਰੂਰ ਸੁਣਾਓ।
ਸਾਡੀ ਜਵਾਨੀ ਸੀ ਬਾਹਲੀ ਤਕੜੀ।
ਠੀਕ ਹੈ ਜੀ।
ਕਬੱਡੀ ਅਸੀਂ ਖੇਡੇ ਹੋਏ ਹਾਂ।
ਠੀਕ ਹੈ ਜੀ।
ਘੁਲੇ ਅਸੀਂ ਹਾਂ।
ਠੀਕ ਹੈ ਜੀ।
ਕੋਲਾ ਸਾਡਾ ਸਿੱਟਿਆ ਹੋਇਆ ਹੈ।
ਠੀਕ ਹੈ ਜੀ।
ਤੇ ਭਾਜ ਬਹੁਤ ਦੌੜ ਕਰੀ ਹੋਈ ਹੈ।
ਠੀਕ ਹੈ ਜੀ, ਸਮਝ ਹਾਂਜੀ, ਹਾਂਜੀ।
ਬੜੀ ਜ਼ਿਆਦਾ ਭੱਜੇ ਹੋਏ ਹਾਂ। ਡੰਡ ਬੈਠਕ ਬਹੁਤ ਲਾਈ ਹੋਈ ਹੈ।
ਠੀਕ ਹੈ ਜੀ।
ਬਹੁਤ ਲਾਈ ਹੋਈ ਹੈ। 2-2 ਹਜ਼ਾਰ ਬੈਠਕ ਲਾਈ ਹੋਈ ਹੈ, 2-2 ਹਜ਼ਾਰ।
ਠੀਕ ਹੈ।
ਬਹੁਤ ਕਿਰਤ ਹੋਈ ਹੈ। ਜੇ ਮੈਂ ਸੁਣਾਵਾਂ ਤਾਂ ਘੰਟਾ ਲੱਗੂ ਇੱਕ ਪੂਰਾ।
ਕੋਈ ਨਹੀਂ, ਸੁਣਾ ਦਿਓ ਜੀ, ਸੁਣਾਓ, ਕੋਈ ਟਾਵੇਂ ਗੱਲਾਂ ਸੁਣਾਓ ਵਿੱਚ ਦੀ ਕੋਈ ਸੁਣਾਓ।
ਸਾਰਾ ਸੁਣਾ ਪੂਰਾ, ਟੁਕੜੇ ਤੇ ਹੋਰ ਕੁਛ ਨਹੀਂ ਬਣਦਾ।
ਸਾਰਾ ਸੁਣਾ ਦਿਓ ਜੀ, ਕੋਈ ਨਹੀਂ, ਤੁਹਾਡਾ ਦਿਲ ਖੁਸ਼ ਹੋਣਾ ਚਾਹੀਦਾ।
ਹਾਂ, ਹਾਂ।
ਤੁਸੀਂ ਸੁਣਾਓ, ਕੋਈ ਗੱਲ ਨਹੀਂ, ਗੱਲਾਂ ਸੁਣਾਓ। ਤੇ ਚੱਲ ਆਪਾਂ ਹੁਣ ਗੱਲ ਕਰ ਲਈਏ।
ਚਲੋ, ਇਹ ਤਾਂ ਛੱਡੋ ਆਪਾਂ। ਇਹ ਚਲੋ, ਇਹ ਤਾਂ ਬਹੁਤ ਲੰਮੀ ਗੱਲ ਹੈ। ਅਸਲ ਦੇ ਵਿੱਚ ਇਹ ਹੈ ਨਾ, ਜਿਹੜਾ ਹੁਣ ਮਾਹੌਲ ਚੱਲ ਰਹੇ ਨੇ, ਤੇ ਇਹ ਤਾਂ ਯਾਰ ਮੋਦੀ ਨੇ ਤੇ ਮਾਹੌਲ ਨੇ ਖਰਾਬ ਹੀ ਕਰਤਾ ਕੰਮ।
ਠੀਕ ਹੈ ਜੀ।
ਕਿਉਂ? ਉਹ ਇਹ ਕਹੇ ਦਾ ਸਿਲਸਿਲਾ ਕਰਤਾ, ਉਹ ਜਿਹਾ ਅਸੀਂ ਹੋ ਗਏ।
ਨਹੀਂ, ਜਿਵੇਂ ਹੁਣ ਵੀ ਤੁਹਾਡੀ ਉਮਰ ਆ ਹਨਾ ਜੀ, ਵੀ ਤੁਹਾਡੀ ਉਮਰ ਹੁਣ ਵੱਡੀ ਹੈ, ਤੁਸੀਂ ਚੱਲ ਸਾਰਾ ਕੁਛ ਆਪਦੇ ਪਿੰਡ ਤੇ ਹੰਢਾਇਆ ਵੀ ਹੋਇਆ ਹਨਾ, ਵੀ ਪੁਰਾਣੇ ਜ਼ਮਾਨੇ ਦੇ ਹੋ ਹਨਾ।
ਬੜਾ ਕੁਛ ਨਹੀਂ।
ਹਾਂ, ਵੀ ਹੰਢਾਇਆ।
ਖੱਦਰ ਆ।
ਤੁਹਾਨੂੰ ਜਿਵੇਂ ਹੁਣ ਅੱਜ ਕੱਲ੍ਹ ਜੋ ਚੱਲ ਰਿਹਾ, ਦੇਖ ਕੇ ਤੁਹਾਡਾ ਦਿਲ ਜਾ ਦੁਖਦਾ ਗਾ ਵੀ ਯਾਰ ਇਹ ਕੀ ਚੱਲ ਪਿਆ ਯਾਰ, ਇਹ ਵੀ ਪਹਿਲਾਂ ਕਿਹੜੀਆਂ ਗੱਲਾਂ ਹੁੰਦੀਆਂ ਸੀ?
ਉਹ ਹੋਰ ਸੀ।
ਹੈਂ? ਪਹਿਲਾਂ ਇੱਜ਼ਤ ਵਾਲੇ ਮਾਮਲੇ ਤੇ ਲਾ ਲਓ, ਇੱਜ਼ਤਾਂ ਵਾਲਾ ਕੰਮ ਹੈਗਾ ਸੀ ਨਾ ਪਹਿਲਾਂ?
ਬੜਾ ਤਕੜਾ ਬੇਦਾ ਕਹਿੰਦੇ ਨਾ, ਉਦੋਂ ਤਾਂ ਇੰਨਾ ਚੰਗਾ ਸੀ, ਬੰਦੇ ਨੂੰ ਬੰਦਾ ਦੂਜੇ ਪਾਸੇ ਝਾਕਦਾ ਨਹੀਂ ਸੀ।
ਝਾਕਦਾ ਨਹੀਂ ਸੀ। ਤੇ ਉਦੋਂ ਕਹਿੰਦੇ ਵੀ ਬੰਦਾ ਆਪਦੀ ਘਰ ਵਾਲੀ ਨਾਲੋਂ ਵੀ ਕਈ ਫੁੱਟ ਦੀ ਦੂਰੀ ਤੇ ਤੁਰਦਾ ਸੀ।
ਦੂਰੀ ਤੇ, ਦੂਰੀ ਤੇ।
ਹਨਾ ਜੀ?
ਦੂਰੀ ਤੇ। ਝਾਕਦੇ ਨਹੀਂ ਸੀ ਦੂਰੀ ਤੇ।
ਦੂਰੀ ਤੇ।
ਹਾਂ, ਅਸੀਂ ਸੁਣਾਉਣਾ ਤੋਂ ਚਲੋ, ਹਾਂ, ਤੁਹਾਡੀ ਕਿਹੜੀ ਸੁਣਾ ਤੀ ਗੱਲ।
ਹਾਂ, ਹਾਂ।
15 ਸਾਲ ਅਸੀਂ ਮਾਂ ਤੋਂ ਮੰਗ ਕੇ ਰੋਟੀ ਖਾਧੀ।
ਠੀਕ ਹੈ ਜੀ।
15 ਸਾਲ।
ਠੀਕ ਹੈ ਜੀ।
ਇਹ ਨਹੀਂ ਆਖਿਆ ਵੀ ਤੁਸੀਂ ਰੋਟੀ ਦੇ, ਵੀ ਤੂੰ ਰੋਟੀ ਦੇ।
ਠੀਕ ਹੈ ਜੀ।
ਉਹ ਕੋਲੇ ਬੈਠੇ ਆ, ਦੂਰ ਬੈਠੇ ਆ, ਕਿਤੇ ਨਹੀਂ। ਅੱਜ ਤਾਂ ਬੇਬੇ ਤਾਂ ਹੈ ਹੀ ਨਹੀਂ। ਆਪ ਬੇਬੇ ਬਣ ਗਈ ਉਹ।
ਸਹੀ ਗੱਲ ਹੈ ਜੀ।
ਉਹ ਵੀ ਬੇਬੇ ਬਣ ਗਈ, ਹੁਣ ਤੈਨੂੰ ਪਤਾ ਹੀ ਹੈ।
ਹਾਂ, ਹਾਂ, ਵੀ ਗੱਲ ਬਾਹਲੀ ਡੂੰਘੀ ਕਰ ਗਏ ਜੀ।
ਇਹ ਗੱਲ ਸਮਝ ਗਿਆ ਮੈਂ ਤੁਹਾਡੀ। ਹਾਂ। ਇਹ ਗੱਲ ਜ਼ਿਆਦਾ ਡੂੰਘੀ ਕਰ ਗਏ, ਹਨਾ। ਠੀਕ ਹੈ ਜੀ, ਤੇ ਹੁਣ ਆਪਾਂ ਗੱਲ ਕਰੀਏ ਵੀ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਕੁ ਵੋਟ ਆ ਗਈ?
ਹੋਊਗੀ 14, 1450।
1400, 1450 ਵੋਟ ਹੈ ਜੀ। ਪਿੰਡ ਦੇ ਕੰਮਕਾਰ ਵਧੀਆ ਹੋਈ ਜਾਂਦੇ ਆ?
ਅੱਛੇ ਨੇ।
ਅੱਛੇ ਨੇ।
ਵਧੀਆ।
ਠੀਕ ਹੈ ਜੀ। ਟਾਈਮ ਵਧੀਆ ਲੰਘੀ ਜਾਂਦਾ?
ਬਹੁਤ ਵਧੀਆ, ਬਹੁਤ ਵਧੀਆ।
ਹਾਸੀਆਂ ਖੇਡੀਆਂ ਹੁੰਦੀਆਂ ਨੇ?
ਬੜਾ ਖੁਸ਼ ਹੈ ਜੀ।
ਕੋਈ ਗਿਲਾ ਸ਼ਿਕਵਾ ਤਾਂ ਨਹੀਂ ਜ਼ਿੰਦਗੀ ਨਾਲ?
ਨਾ, ਨਾ, ਪਿੰਡ ਤਾਂ ਸਾਡਾ ਖੈਰ ਚੰਗਾ ਹੈ। ਪਿੰਡ ਸਾਡਾ ਐਂ ਚੰਗਾ ਹੈ। ਸਰਪੰਚੀ ਹੋ ਗਈ ਤੇ ਚੌਥੇ ਨੂੰ ਇਕੱਠੇ ਹੋ ਗਏ ਸਾਰੇ।
ਇਕੱਠੇ ਹੋ ਗਏ। ਹੋਣਾ ਵੀ ਐਂ ਚਾਹੀਦਾ ਹੋਣਾ ਵੀ ਐਂ ਚਾਹੀਦਾ।
ਬਹਿਸ ਨਹੀਂ।
ਬਹੁਤ ਵਧੀਆ ਸੰਮਤੀ ਨਾਲ ਬਣਾਇਆ ਸਰਪੰਚ ਸਾਡੇ।
ਮੈਂ ਕਹਿਣਾ ਹੋਣਾ ਹੀ ਐਂ ਚਾਹੀਦਾ ਜੀ।
ਤੇ ਮੈਂਬਰ ਸਾਰੇ ਸੰਮਤੀ ਨਾਲ ਬਣਦੇ ਨੇ, ਕੋਈ ਵੋਟਾਂ ਨਹੀਂ ਪਈਆਂ ਮੈਂਬਰੀ ਦੀਆਂ।
ਇਹ ਪਿੰਡ ਦਾ ਮਾਹੌਲ ਐਸਾ ਹੈ। ਉਦੋਂ ਬਾਅਦ ਕੋਈ ਗੁੱਸਾ ਨਹੀਂ।
ਠੀਕ ਹੈ ਜੀ।
ਕਿਤੇ ਕੋਈ ਬੈਠੋ, ਹੁਣ ਵੋਟ ਵੇਲੇ ਦਾ ਆਹ ਆਖੋ ਮੈਂ ਇੱਧਰ ਇੱਧਰ, ਤੇ ਚੌਥੇ ਦਿਨ ਅਸੀਂ ਇਕੱਠੇ ਬੈਠਾ, ਐਂ ਬੈਠਾਂਗੇ।
ਨਹੀਂ, ਸਹੀ ਹੈ, ਫਿਰ ਐਂ ਮਾਹੌਲ ਹੋਣਾ ਚਾਹੀਦਾ ਜੀ, ਹਨਾ? ਵੀ ਇਹਦੇ ਵੋਟਾਂ ਪਿੱਛੇ ਬੰਦਾ ਬਹਿਸ ਪਾ ਲਿਆ, ਉਹ ਕੋਈ ਤੰਤ ਵਾਲੀ ਗੱਲ ਨਹੀਂ। ਉਹ ਹੋਣੀ ਵੀ ਨਹੀਂ ਚਾਹੀਦੀ ਜੀ।
ਕੋਈ ਗੱਲ ਨਹੀਂ।
ਠੀਕ ਹੈ ਜੀ।
ਕੋਈ ਗੱਲ ਨਹੀਂ।
ਹੋਰ ਕੋਈ ਗੱਲਬਾਤ ਜੀ?
ਇੱਥੇ ਦਾ ਉਜਾੜ ਸੀ ਜਿਹੜੀ ਹੁਣ ਤੁਹਾਡੇ ਤੁਸੀਂ ਬਾਗ ਲਾ ਛੱਡੇ ਦੇ।
ਹਾਂ, ਹਨਾ, ਕਿੰਨਾ ਇਹ ਤਾਂ ਬਹੁਤ ਵਧੀਆ ਸਿਸਟਮ।
ਆਹ ਬਾਗ ਤੂੰ ਲਾ ਲਾ ਵੀ ਰਚਨਾ ਹੀ ਲੱਗ ਰਹੀ ਹੈ।
ਹਾਂ, ਇਹ ਤਾਂ ਪੂਰੀ ਰਚਨਾ ਹੀ ਲੱਗ ਰਹੀ ਹੈ ਜੀ। ਮੈਂ ਤਾਂ ਦੇਖ ਕੇ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇੰਨੇ ਤਾਂ ਮੈਂ ਦੇਖੇ ਨਹੀਂ ਪਿੰਡਾਂ 'ਚ।
ਕਿਤੇ ਪਿੰਡ ਨਹੀਂ
ਇਕੱਠੇ ਜਿੱਥੇ ਬੈਠੇ ਸੀਗੇ, ਵਧੀਆ ਹੱਸੀ ਖੇਡੀ ਜਾਂਦੀ ਸੀ, ਮੈਂ ਪਹਿਲਾਂ ਮਾਹੌਲ ਦੇਖਿਆ ਹੀ ਹੈ। ਹਾਂ, ਇਹੋ ਜਿਹਾ ਨਹੀਂ ਹੈਗਾ ਜੀ।
ਇੱਥੇ ਥਾਈ ਆ ਗਈ, ਸਕੂਲ ਆ ਗਿਆ,
ਸਾਰੇ ਇਕੱਠੇ ਹੋ ਗਏ।
ਡੇਰਾ ਆ ਗਿਆ, ਟੋਭਾ ਇੱਥੇ, ਮੰਦਰ ਇੱਥੇ।
ਸਾਰਾ ਇਕੱਠੇ ਹੋ ਗਏ। ਸਾਰੇ ਇਕੱਠੇ ਹੋ ਗਏ।
ਵੀ ਕੀ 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 ਚੀਜ਼ਾਂ ਨੇ ਜੀ ਪਿੰਡ ਦੇ ਵਿੱਚ?
ਇਹ ਆਪਣਾ ਡੇਰਾ, ਮੰਦਰ।
ਠੀਕ ਹੈ ਜੀ।
ਤੇ ਸਕੂਲ, ਗੁਰਦੁਆਰਾ, ਡੇਰਾ, ਥਾਈ।
ਥਾਈ।
ਸਾਰਾ ਕੁਝ। ਹਾਂ, ਸਾਰਾ ਕੁਝ ਇੱਥੇ ਟੋਭੇ ਕੋਲੇ, ਕੋਲੇ ਟੋਭਾ।
ਪਿੰਡ ਦੀਆਂ ਸਾਰੀਆਂ ਗਲੀਆਂ ਤਾਂ ਪੱਕੀਆਂ ਹੀ ਹੋਣੀਆਂ?
ਹਾਂ, ਪੱਕੀਆਂ ਜਮਾਂ, ਵਧੀਆ।
ਪੱਕੀਆਂ ਨੇ ਕੁੱਲ ਮਿਲਾ ਕੇ।
ਹਾਂ, ਟੋਭਾ ਵੀ ਸੋਹਣਾ ਹੈਗਾ। ਹਾਂ, ਟੋਭਾ ਵੀ ਪੱਕਾ ਹੀ ਆ, ਚਾਰ ਦੀਵਾਰੀ ਕੱਢ ਰੱਖੀ ਆ।
ਹਾਂ, ਚਾਰ ਵਧੀਆ ਬੈਠਣ ਨੂੰ ਥਾਂ।
ਪੱਕਾ।
ਨਾਲੇ ਵੀ ਮੈਸਾਂ ਨਵ੍ਹਾਉਣ ਆ ਜਾਂਦੇ ਇੱਥੇ, ਨਾਲੇ ਗੱਲਾਂ ਬਾਤਾਂ ਕਰ ਜਾਂਦੇ ਆ।
ਹਾਂ, ਨਾਲੇ ਮੈਸਾਂ ਨਾਲ।
ਹੈਂ, ਦੋ ਦੋ ਕੰਮ ਹੋ ਜਾਂਦੇ ਆ, ਨਾਲੇ ਹੱਸ ਖੇਡ ਲੈਂਦੇ ਆ।
ਤੇ ਦਿਨੇ ਸਾਰਾ ਦਿਨ ਇੱਥੇ ਹੀ ਰਹਿੰਦੇ ਹਾਂ ਅਸੀਂ।
ਦਿਨੇ ਇੱਥੇ ਰਹਿੰਦੇ ਹੋ?
ਹਾਂ, ਤਾਂ ਖੇਡੀ ਜਾਂਦੇ ਹਾਂ, ਗੱਲਾਂ ਮਾਰੀ ਜਾਂਦੇ ਹਾਂ।
ਕੋਈ ਤੁਹਾਨੂੰ, ਚੱਲ ਤੁਸੀਂ ਤਾਂ ਸਾਰੇ ਜ਼ਮਾਨੇ ਹੰਢਾਏ ਹੋਏ ਆ, ਤੁਹਾਨੂੰ ਕੋਈ ਜ਼ਿੰਦਗੀ ਨਾਲ ਗਿਲਾ ਸ਼ਿਕਵਾ ਹੈਗਾ? ਗਿਲਾ ਸ਼ਿਕਵਾ ਹੈਗਾ ਜ਼ਿੰਦਗੀ ਨਾਲ? ਖੁਸ਼ ਹੋ ਜ਼ਿੰਦਗੀ ਦੇ ਵਿੱਚ?
ਹਾਂ, ਪੂਰੇ ਜਮਾਂ।
ਹੈਂ? ਸਾਰੇ ਮਾਹੌਲ ਦੇਖਿਆ ਤੁਸੀਂ ਤਾਂ?
ਸਭ ਦੇਖਿਆ ਜੀ।
ਲਹਿੰਦੀਆਂ ਤਪਦੀਆਂ ਸਾਰੀਆਂ ਹੀ ਦੇਖ ਲਈਆਂ।
ਹਾਂ।
ਹੈਂ?
ਅੱਗੇ ਹੁੰਦੀਆਂ ਖੁਰਾਕਾਂ ਖਾਣ ਨੂੰ ਵਧੀਆ, ਕੋਈ ਬਿਮਾਰੀ ਨਹੀਂ ਸੀ।
ਹਾਂ।
ਕੋਈ ਟੀਕਾ ਨੀ ਲਵਾਉਣਾ ਸੀਗਾ।
ਹਾਂ।
ਤੈਨੂੰ ਸਮਝ। ਕਈ ਵਾਰੀ ਜੇ ਤਾਪ ਚੜ੍ਹਦਾ, ਲੱਸੀ ਪੀ ਲੈਂਦੇ ਮਿਰਚਾਂ ਪਾ ਕੇ ਵਿੱਚ।
ਅੱਛਾ।
ਹਾਂ, ਕਹਿੰਦੇ ਤਾਪ ਉਤਰ ਗਿਆ।
ਅੱਛਾ।
ਹਾਂ।
ਦੋ ਪਿੰਡਾਂ ਦਾ ਕੰਮ ਸੀ ਨਾ ਸਾਡਾ।
ਠੀਕ ਹੈ ਜੀ।
ਅਸੀਂ 25 ਸਾਲ ਦੋ ਪਿੰਡਾਂ ਦਾ ਕੰਮ ਕਰਿਆ ਜੀ।
ਠੀਕ ਹੈ ਜੀ।
25 ਸਾਲ ਪਿਲਸੀਆਂ ਤੇ ਉਰੇ।
ਪਿਲਸੀਆਂ ਤੇ ਉਰੇ, ਠੀਕ ਹੈ।
25 ਸਾਲ ਆਉਣਾ ਜਾਣਾ ਸਾਡਾ। ਜ਼ਮੀਨ ਤਾਂ ਬਜ਼ੁਰਗਾਂ ਨੇ ਖਰੀਦੀ ਹੈ ਫਿਰ।
ਹਾਂਜੀ।
ਹਾਂ, ਇਹ ਰਹਿਣ ਲੱਗੇ।
ਠੀਕ ਹੈ ਜੀ।
ਸੁਣਾਓ ਜੀ, ਸੁਣਾਓ। ਇੱਧਰ ਹੋ ਜਾਣਾ, ਆਪਾਂ ਤਾਂ ਗੱਲਬਾਤ ਹੀ ਕਰਨੀ ਹੈ। ਦੱਸੋ, ਜਿਹਦੇ ਕੋਈ ਦਿਲ 'ਚ ਗੱਲ ਹੈਗੀ ਹੈ, ਜਰੂਰ ਸ਼ੇਅਰ ਕਰੋ।
ਦੇਖੋ ਜੀ, ਅੱਜ ਕੱਲ੍ਹ ਟਾਈਮ ਬਹੁਤ ਮਾੜਾ ਆ ਰਿਹਾ ਜੀ।
ਹਾਂਜੀ।
ਪਹਿਲਾਂ ਹਰੇਕ ਖੁਰਾਕ ਖਾਂਦਾ, ਸਾਰਾ ਕੁਛ ਕਰਦਾ।
ਹਾਂਜੀ।
ਤੇ ਪਹਿਲਾਂ ਚੱਲਦੇ ਖੂਹ। ਖੂਹਾਂ ਦੇ ਉੱਤੇ ਭਰਦੇ ਹੁੰਦੇ ਪਾਣੀ।
ਪਾਣੀ।
ਹੈਂ, ਬੁੜੀਆਂ ਲਾ ਲੈ, ਬੰਦੇ ਲਾ ਲੈ, ਤੇ ਹੁਣ ਕੋਈ ਪਾਣੀ ਚੱਕ ਕੇ ਵੀ ਨਹੀਂ ਪੀ ਸਕਦਾ।
ਨਹੀਂ ਪੀ ਸਕਦਾ ਜੀ।
ਹੈਂ, ਭਰਿਆ ਗਲਾਸ ਟੂਟੀ ਤੋਂ, ਭਰਿਆ ਗਲਾਸ ਟੂਟੀ ਤੋਂ, ਹੈਂ, ਉਹ ਵੀ ਐਂ ਮੂੰਹ ਕਰਕੇ, ਮੂੰਹ ਵੀ ਨਹੀਂ ਲਾਉਂਦੇ।
ਮੇਰੇ ਵਰਗਾ ਫੋਨ ਦੇਖਦੇ ਹੀ ਕਹਿ ਦਿੰਦਾ, "ਲਿਆ ਦਿਓ ਪਾਣੀ।"
ਹਾਂ, ਲਿਆ ਦਿਓ ਪਾਣੀ।
ਆਹੀ ਗੱਲ ਆ।
ਅੱਛਾ, ਪਹਿਲਾਂ ਮਾਹੌਲ ਸੀਗੇ ਚੰਗੇ, ਕਿਉਂ ਹਰੇਕ ਗਰੀਬ ਹੈ ਚਾਹੇ ਅਮੀਰ ਹੈ ਜੀ।
ਹਾਂ।
ਇਹ ਹਰੇਕ ਬੰਦਾ ਮਤਲਬ ਕੁਛ ਨਾ ਕੁਛ ਕਰਦਾ।
ਅੱਛਾ ਜੀ।
ਨਾ ਤਾਂ ਹੁਣ ਕੋਈ ਮਿੱਟੀ ਲਾਵੇ।
ਠੀਕ ਹੈ ਜੀ।
ਖਤਮ ਹੋ ਗਿਆ ਕੰਧਾਂ।
ਹਾਂਜੀ।
ਹੈਂ? ਹਾਂਜੀ। ਤੇ ਨਾ ਹੀ ਕਿਤੇ ਕੱਚੇ ਮਕਾਨ ਨੇਗੇ।
ਹਾਂਜੀ।
ਹੈਗੇ ਆ ਕਿਸੇ ਦੇ? ਤੇ ਨਾ ਹੀ ਕਿਸੇ ਦੇ ਬਲਦ ਹੈ, ਹੈ ਕਿਸੇ ਦੇ?
ਨਾ ਜੀ।
ਨਾ ਹੀ ਕਿਸੇ ਦੇ ਬੋਤੀ ਹੈ। ਹੈਂ? ਤੇ ਨਾ ਹੈਂ?
ਮੋਦੀ ਵਰਗੀ ਸਰਕਾਰ ਨਹੀਂ, ਕਬੀਲਦਾਰੀ ਮੋਦੀ ਚਲਾਉਂਦਾ ਮੇਰੀ।
ਹਾਂ।
ਇਹ ਵਿੱਚ ਅਸੀਂ ਕਹਿੰਦੇ ਹਾਂ ਮੋਦੀ ਖਰਾਬ ਹੈ, ਇਹ ਕਹਿੰਦਾ ਕਬੀਲਦਾਰੀ ਮੋਦੀ ਚਲਾਉਂਦਾ ਮੇਰੀ।
ਸਹੀ ਹੈ ਫਿਰ, ਜਿਹਨੂੰ ਜਿਵੇਂ ਜਿੱਥੇ ਸੈੱਟ ਬਹਿੰਦਾ ਕੰਮ, ਹਨਾ, ਕਿਸੇ ਵਾਸਤੇ ਹਰੇਕ ਬੰਦਾ ਮਾੜਾ ਨਹੀਂ ਹੁੰਦਾ, ਕਿਸੇ ਵਾਸਤੇ ਸਾਰੇ ਬੰਦੇ ਚੰਗੇ ਨਹੀਂ ਹੁੰਦੇ।
ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਜੀ।
ਨਹੀਂ ਹੁੰਦੀ।
ਹੈਂ, ਕਿ ਹੁੰਦੀਆਂ ਨੇ?
ਨਹੀਂ, ਸੋਚ ਬੰਦੇ ਦੀ ਘਰ 'ਚ ਨਹੀਂ ਹੁੰਦੀ, ਸੋਚ ਰਲਦੀ ਨਹੀਂ ਬੰਦੇ ਦੀ। ਆਪਾਂ ਚਾਰ ਜੀ ਹੁੰਦੇ ਆ, ਘਰ 'ਚ ਨਹੀਂ ਰਲਦੀ ਸੋਚ।
ਉਹ ਤਾਂ ਫੋਨਾਂ ਨੇ ਖਰਾਬ ਕਰਦੀ, ਚਾਰ ਫੋਨ ਨੇ, ਚਾਰੇ ਅੱਡ ਅੱਡ ਬਹਿ ਜਾਣ, ਆਪ 'ਚ ਨਹੀਂ ਬੋਲਦੇ।
ਵੀ ਫੋਨ ਨੇ ਕਹਿਣ ਦਾ ਮਤਲਬ ਵੀ ਆਪਦੇ ਨਾਲ ਤੋੜ ਤੇ, ਹਨਾ ਜੀ। ਹਾਂ, ਪਤਾ, ਹਾਂ, ਗੱਲ ਸਹੀ ਹੈ।
ਡੰਗਰ ਦਾ ਨਹੀਂ ਪਤਾ ਲੱਗਦਾ ਫੋਨ।
ਆਲਾ ਦੁਆਲੇ ਤੇ ਨਹੀਂ ਪਤਾ ਲੱਗਦਾ ਵੀ ਕੀ ਕੁਛ ਹੋਈ ਜਾਂਦਾ।
ਰਿਸ਼ਤੇਦਾਰੀ ਕੋਈ ਜਾਂਦਾ ਨਾ ਕਿਤੋਂ।
ਹਾਂਜੀ।
ਜਾਂਦਾ ਮਿਲਣਾ ਹੈ।
ਹਾਂਜੀ।
ਵੀ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਨਹੀਂ ਫਿਰ ਹੁੰਦੀਆਂ, ਉਹ ਤਾਂ ਉਹ ਮਾਰ ਕੇ ਬਣਾਤੀ ਬਹਿ ਗਿਆ ਤੇ ਮੇਰੇ ਵਰਗੇ ਨੂੰ ਖੇਤੋਂ ਸੱਦ ਲੈਂਦੇ ਨੇ।
ਸਹੀ ਗੱਲ ਹੈ।
ਵੀ ਆ ਜੇ।
ਬਾਪੂ ਆ ਜੇ।
ਉਹ ਭਾਈ ਲਿਬੜਿਆ ਲਬੜਾਇਆ ਆਉਂਦਾ ਹੈ। ਆਉਂਦਾ ਵੀ ਚੱਲ ਰਿਸ਼ਤੇਦਾਰ ਹੈ। ਪੈਰ ਪੂਰ ਧੋਂਦਾ ਤੇ ਕੱਪੜੇ ਕੁੱਪੜੇ ਕਿਵੇਂ ਨਾ ਕਿਵੇਂ ਬਦਲੇ ਕਿ ਨਾ ਬਦਲੇ। ਉਹ ਬੈਠਾ ਹੈ, ਉਹਨੇ ਕਿਹੜਾ ਆਇਆ, ਉਹਨੇ ਨਹੀਂ ਪੁੱਛਣਾ ਵੀ ਕੀ ਫਸਲ ਹੈ ਤੇਰੀ, ਕੀ ਹਾਲ ਹੈ। ਉਹ ਤਾਂ ਉੱਥੇ ਮਸਤ ਹੋ ਰਿਹਾ।
ਹਾਂ।
ਆ ਕੇ ਵਗ ਗਿਆ।
ਆਹ ਦੇਖ, ਮੈਂ ਆਹ ਵੀਡੀਓ ਪਾਤੀ, ਆਹ ਵੀਡੀਓ ਪਾਤੀ ਹੈ।
ਆ ਕੇ ਵਗ ਗਿਆ, ਬਸ ਆ ਕੇ ਵਗ ਗਿਆ।
ਹਾਂ, ਆ ਕੇ ਵਗ ਗਿਆ ਬਸ।
ਕੀ ਰਿਸ਼ਤੇਦਾਰੀ ਚਾਹੀਦੀ?
ਇਹ ਤਾਂ ਗੱਲ ਹੈ। ਹਾਂ। ਨਹੀਂ, ਬੰਦਾ ਸੌ ਦੁੱਖ ਸੁੱਖ ਸਾਂਝੇ ਕਰਦਾ।
ਕਰਦੇ ਹੀ ਨਹੀਂ ਜੀ।
ਇਹ ਤਾਂ ਗੱਲ ਹੈ। ਇਹ ਅੱਜ ਆਪਾਂ ਜੀ ਹੁਕਮ ਵਾਲੀ ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ ਤੇ ਗੱਲਾਂ ਬਾਤਾਂ ਤੁਸੀਂ ਸੁਣ ਹੀ ਲੈਤੀਆਂ ਹਨਾ। ਗੱਲਾਂ ਬਾਤਾਂ ਹੈ ਵੀ ਸੱਚ ਨੇ, ਆਪਾਂ ਕੁਛ ਮਰਜ਼ੀ ਕਰੀਏ, ਚਾਹੇ ਆਪਾਂ ਵੀ ਫੋਨ ਚਲਾਉਣੇ ਆ, ਪਰ ਜੋ ਸੱਚ ਹੈ ਉਹ ਸੱਚ ਹੈ। ਤੇ ਬਹੁਤ ਵਧੀਆ ਲੱਗਿਆ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ ਕਰਕੇ। ਤੇ ਬਾਕੀ ਅੱਜ ਹੁਣ ਤੁਹਾਨੂੰ ਆਪਾਂ ਸਾਰਾ ਪਿੰਡ ਦਿਖਾਉਣਾ ਵੀ ਪਿੰਡ ਦੇ ਵਿੱਚ ਕੀ। ਹੁਣ ਆਪਾਂ ਜਿੱਥੇ ਖੜੇ ਆ ਜੀ, ਇਹ ਇਸ ਪਿੰਡ ਦਾ ਗੁਰਦੁਆਰਾ ਸਾਹਿਬ ਆ। ਤੇ ਆਜੋ ਤੁਸੀਂ ਮੇਰੇ ਨਾਲ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਗੁਰਦੁਆਰਾ ਸਾਹਿਬ ਦੀ ਇਮਾਰਤ, ਠੀਕ ਹੈ ਜੀ। ਤੇ ਉੱਧਰ ਵੀ ਤੁਸੀਂ ਪਹਿਲਾਂ ਦੇਖ ਲਓ, ਸਾਰਾ ਐਂ ਪੂਰਾ ਖੁੱਲ੍ਹਾ ਡੁੱਲਾ, ਮਗਰ ਕੰਮ ਵੀ ਚੱਲੀ ਜਾਂਦਾ ਗੁਰਦੁਆਰਾ ਸਾਹਿਬ ਦਾ। ਤੇ ਆਹ ਨਾ ਆਪਣੇ ਕੋਲੇ ਆਪਣੇ ਇਸ ਪਿੰਡ ਦੇ ਵੀਰ ਖੜੇ ਨੇ ਤੇ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਇਹ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ ਤੇ ਕੀ ਇੱਥੇ ਸ਼ਰਧਾ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂਜੀ ਬਾਈ ਜੀ, ਜਾਣਕਾਰੀ ਦਿਓ ਜੀ ਗੁਰਦੁਆਰਾ ਸਾਹਿਬ ਦੀ।
ਹਾਂਜੀ, ਹੁਕਮਾਂਵਾਲੀ ਪਿੰਡ ਦਾ ਗੁਰੂ ਘਰ ਸਾਹਿਬ ਹੈ ਜੀ।
ਠੀਕ ਹੈ ਜੀ।
ਪਿੰਡ ਨੂੰ ਜਦੋਂ ਆਪਾਂ ਐਂਟਰ ਹੁੰਦੇ ਹਾਂ, ਜਮਾਂ ਐਨ ਫਰੰਟ ਤੇ ਪਹਿਲੀ ਐਂਟਰੀ ਗੁਰੂ ਘਰ ਸਾਹਿਬ ਵੱਜਦੀ ਹੈ ਜੀ।
ਪਹਿਲੀ ਐਂਟਰੀ ਗੁਰੂ ਘਰ ਸਾਹਿਬ ਤੋਂ ਹੁੰਦੀ ਹੈ।
ਹਾਂਜੀ।
ਠੀਕ ਹੈ।
ਪਿੰਡ ਦੇ ਵਿੱਚ ਇੱਕ ਪਿੰਡ ਵਿੱਚ ਹੈ ਜੀ ਗੁਰੂ ਘਰ, ਬਾਬਾ ਕਾਕਾ ਸਿੰਘ ਜੀ ਮਹੰਤ ਦੇ ਨਾਂ ਤੇ ਦੋਨੇ ਗੁਰੂ ਘਰ ਨੇ, ਇੱਕ ਬਾਹਰ ਖੇਤਾਂ ਵਿੱਚ ਹੈ ਜੀ ਗੁਰੂ ਘਰ। ਦੋ ਗੁਰੂ ਘਰ ਨੇ।
ਠੀਕ ਹੈ।
ਤੇ ਬਹੁਤ ਵਧੀਆ ਸ਼ਰਧਾ ਜੀ ਲੋਕਾਂ ਦੀ, ਬਾਬਾ ਕਾਕਾ ਮਹੰਤ ਦੇ ਨਾਂ ਤੇ ਬਹੁਤ ਸ਼ਰਧਾ ਜੀ ਲੋਕਾਂ ਦੀਆਂ, ਸੁੱਖਾਂ ਪੂਰੀਆਂ ਹੁੰਦੀਆਂ, ਸ਼ਕਤੀ ਹੈ ਜੀ ਬਹੁਤ ਬਾਬਾ ਜੀ 'ਚ।
ਜਿਹੜੇ ਬਾਬਾ ਕਾਕਾ ਮਹੰਤ ਸੀਗੇ ਵੀ ਉਹ ਇੱਥੇ ਪਹਿਲਾਂ ਸਾਧੂ ਸੰਤ ਸੀਗੇ?
ਹਾਂ, ਉਹ ਸਾਧੂ ਸੰਤ ਸੀ ਜੀ।
ਅੱਛਾ, ਇਸ ਪਿੰਡ ਦੇ?
ਹਾਂਜੀ, ਨਹੀਂ ਉਹ ਪਿੰਡ ਦਾ ਉਹਨਾਂ ਦਾ ਜਟਾਣਾ ਸੀ ਜੀ।
ਜਟਾਣਾ।
ਉਹ ਰਹੇ ਧੁਰੋਂ ਲਾ ਕੇ ਉਰੇ।
ਤਪੱਸਿਆ ਕਰਦੇ ਸੀਗੇ।
ਅੱਛਾ, ਤਪੱਸਿਆ।
ਇਸ ਬਾਰੇ ਦੇ ਵਿੱਚ।
ਅੱਛਾ, ਇਹਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤਪੱਸਿਆ ਕਰਦੇ ਸੀ ਸਾਧੂ ਸੰਤ ਸੀ, ਪੂਰੇ ਬੋਲ ਹੁੰਦੇ ਜੀ ਵਧੀਆ ਉਹਦੇ।
ਠੀਕ ਹੈ ਜੀ।
ਜੋ ਵੀ ਗੱਲ ਕਹਿੰਦੇ ਸੀ ਪੂਰਨ ਹੁੰਦੀ ਸੀ।
ਹਾਂਜੀ, ਉਹਨਾਂ ਨੇ ਪਿੰਡ ਵਿੱਚ ਬਹੁਤ ਵਾਰੀ
ਸਾਰਾ ਪਿੰਡ ਨਗਰ ਹੀ ਮੰਨਦਾ ਜੀ ਸਾਰੇ।
ਵੀ ਇੱਥੇ ਆ ਕੇ ਉਹ ਬੈਠੇ ਸੀ, ਭਗਤੀ ਕੀਤੀ ਸੀ, ਕਹਿ ਸਕਦੇ ਹਾਂ ਵੀ ਭਗਤੀ ਕੀਤੀ ਸੀ।
ਜੇ ਮੀਂਹ ਨਾ ਪੈਂਦਾ ਤਾਂ ਮੀਂਹ ਪਵਾ
ਅੱਛਾ, ਵੀ ਪੂਰੀ ਮਿਹਰ ਆ ਉਹਨਾਂ ਦੀ।
ਹਾਂ ਜੀ, ਪੂਰੀ, ਕੋਈ ਵੀ ਹੈ ਸਾਰਾ ਪਿੰਡ ਹੀ ਮੰਨਦਾ ਹੈ।
ਨਗਰ ਤੇ ਵੀ ਪੂਰੀ ਮਿਹਰ ਆ।
ਹਾਂ, ਪੂਰੀ ਪੂਰੀ।
ਠੀਕ ਹੈ।
ਨਗਰ ਤੇ ਫਸਲਾਂ ਤੇ ਪੂਰੀ ਮਿਹਰ ਹੈ ਜੀ, ਕਦੇ ਫਸਲਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਗੜਾ ਕਾਕੜਾ ਕਦੇ ਨਹੀਂ ਆਇਆ ਜੀ ਬਾਬਾ ਜੀ ਦੀ ਕਿਰਪਾ ਹੈ ਜੀ।
ਉੱਥੇ ਵੀ ਗੁਰੂ ਘਰ ਪਈ ਜਾਂਦੇ ਬਾਹਰ ਉੱਥੇ ਵੀ ਦਸਵੀਂ ਧਰਤੀ ਹੈ। ਉੱਥੇ ਵੀ ਮਿਸਤਰੀ ਲੱਗੇ, ਦਰਬਾਰ ਸਾਹਿਬ ਬਣੀ
ਠੀਕ, ਉਧਰ ਜੀ?
ਹਾਂ ਜੀ, ਉੱਥੇ।
ਜਾਂਦੇ।
ਅੱਛਾ, ਉਹ ਦੂਜੇ ਗੁਰੂ ਘਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਵੀ ਆਪਣੇ ਸਾਰੇ ਨਗਰ ਦੇ, ਹੋਰ ਨਗਰਾਂ ਦੇ, ਪਿੰਡ ਹੁਕਮਾਂ ਦੇ ਸਾਰੇ ਸਹਿਯੋਗ ਨਾਲ।
ਠੀਕ ਹੈ।
ਉੱਥੇ ਵੀ ਮਿਸਤਰੀ ਲੱਗ ਰਹੇ ਹੋਏ।
ਉੱਥੇ ਕੰਮ ਚੱਲੀ ਜਾਂਦਾ ਵੀ ਤਿਆਰ ਹੋ ਜਾਂਦਾ, ਤੇ ਇੱਥੇ ਵੀ ਕੰਮ ਚੱਲੀ ਜਾਂਦਾ?
ਹਾਂ, ਚੱਲੀ ਹਾਂ, ਇੱਥੇ ਵੀ ਚੱਲੀ ਜਾਂਦਾ।
ਅੱਛਾ, ਇੱਥੇ ਪਰ ਪਿਛਲੇ ਪਾਸੇ ਕੀ ਬਣੀ ਜਾਂਦਾ?
ਹਾਂ, ਕਮਰੇ ਬਣਾਉਣੇ ਆ ਗ੍ਰੰਥੀ ਸਾਹਿਬ ਵਾਸਤੇ।
ਅੱਛਾ,
ਹਾਂ, ਉਹਦੇ ਬੱਚਿਆਂ ਵਾਲੇ ਰਿਹਾਇਸ਼ ਬਣਾਉਣੀ।
ਠੀਕ ਹੈ।
ਹਾਂਜੀ।
ਤੇ ਵੀ ਘਰ ਪਰਿਵਾਰ ਵਾਲੇ?
ਹਾਂ, ਘਰ ਪਰਿਵਾਰ ਵਾਲੇ।
ਠੀਕ, ਬਹੁਤ ਵਧੀਆ ਗੱਲ ਹੈ ਜੀ ਇਹ ਵੀ।
ਹਾਂਜੀ।
ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ।
ਵਧੀਆ ਕਮਰੇ ਪਾ ਕੇ ਦੇਣੇ ਗ੍ਰੰਥੀ। ਅੱਜ ਕੱਲ੍ਹ ਆਪਾਂ ਤੁਹਾਨੂੰ ਆਪਾਂ ਹਾਲਾਤ ਦੇਖੀ ਜਾਂਦੇ ਹਨਾ ਵੀ ਗ੍ਰੰਥੀ ਸਾਹਿਬ ਦੇ ਕੋਈ ਨਹੀਂ ਸਾਥ ਦਿੰਦਾ, ਕੋਈ ਬਾਂਹ ਨਹੀਂ ਫੜਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਨਗਰ ਦੀ ਇਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਜਿਹੜੇ ਸਪੈਸ਼ਲ ਕਮਰੇ ਪਾ ਕੇ ਦੇਈ ਜਾਂਦੇ, ਇਹ ਬਹੁਤ ਵਧੀਆ ਗੱਲ ਹੈ ਜੀ ਤੁਹਾਡੇ ਨਗਰ ਦੀ। ਤੇ ਹੋਰ ਕੋਈ ਕਹਿਣਾ ਚਾਹੁੰਦੇ ਹੋ ਜੀ ਵੀ ਪਿੰਡ ਦਾ ਵੀ ਵਧੀਆ ਸਾਥ ਮਿਲ ਰਿਹਾ ਹੈ, ਪਿੰਡ ਦੀ ਵਧੀਆ ਸ਼ਰਧਾ ਇੱਥੇ, ਪਿੰਡ ਦਾ ਵਧੀਆ ਸਿਸਟਮ ਚੱਲ ਰਿਹਾ?
ਹਾਂ, ਵਧੀਆ ਜੀ, ਵਧੀਆ, ਸਾਰੇ ਪਿੰਡ ਦੀ ਏਕਤਾ ਇਤਫਾਕ ਹੈ, ਨਗਰ ਦਾ ਬਹੁਤ ਹੀ ਉਹ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਉੱਥੇ ਵੀ ਰਲ ਮਿਲ ਕੇ ਚੱਲ ਰਹੀ ਹੈ ਸੇਵਾ।
ਠੀਕ ਹੈ।
ਤੇ ਇੱਥੇ ਵੀ ਰਲ ਮਿਲ ਕੇ ਸਾਰੇ ਪਿੰਡ ਦੇ ਸਹਿਯੋਗ।
ਪਿੰਡ ਦੇ ਪੂਰੀ ਵੀ ਪੂਰਾ ਪਿੰਡ ਸਾਥ ਦਿੰਦਾ, ਪੂਰੀ ਸੇਵਾ ਕਰਦਾ, ਪੂਰੀ ਸ਼ਰਧਾ ਵਾਲਾ ਪਿੰਡ ਹੈ।
ਹਾਂਜੀ। ਹਾਂ, ਪੂਰਾ ਜੀ, ਹਾਂਜੀ, ਹਾਂਜੀ, ਹਾਂਜੀ।
ਪੂਰੇ ਪਿੰਡ ਸੇਵਾ ਕਰਦਾ ਜੀ, ਪੂਰੀ ਸ਼ਰਧਾ ਵਾਲਾ ਪਿੰਡ ਆ, ਤਾਂ ਕਰਕੇ ਪਰਮਾਤਮਾ ਦੀ ਕਿਰਪਾ ਹੈਗੀ। ਠੀਕ ਹੈ ਜੀ, ਫਸਲਬਾੜੀ ਵਧੀਆ ਰਹਿੰਦੀ ਹੈਗੀ, ਕਹਿੰਦੇ ਕੋਈ ਹਜੇ ਤੱਕ ਨੁਕਸਾਨ ਨਹੀਂ ਹੋਇਆ, ਤਾਂ ਪਰਮਾਤਮਾ ਕਰੇ ਵੀ ਨਾ ਕਿਸੇ ਵੀਰ ਭਾਈ ਦਾ ਵੀ ਕੋਈ ਫਸਲ ਦਾ ਨੁਕਸਾਨ ਨਾ ਹੋਵੇ, ਕੋਈ ਘਰ ਦਾ ਨੁਕਸਾਨ ਨਾ ਹੋਵੇ। ਤੇ ਇਹ ਨਗਰ ਦਾ ਗੁਰਦੁਆਰਾ ਸਾਹਿਬ ਆ ਜੀ। ਹੁਣ ਆਪਾਂ ਇਹਦੇ ਪਿੰਡ ਦੇ ਵਿੱਚ ਹੋਰ ਕੀ ਕੀ ਚੀਜ਼ਾਂ ਨੇ ਤੁਹਾਨੂੰ ਉਹ ਤੋਂ ਜਾਣੂ ਕਰਵਾਵਾਂਗੇ, ਤੇ ਦੇਖਿਓ ਜ਼ਰੂਰ। ਹਾਂਜੀ, ਜਿੱਥੇ ਮੈਂ ਹੁਣ ਖੜਾਂਗਾ ਇਹ ਇਸ ਪਿੰਡ ਦਾ ਜੀ ਹਨੂਮਾਨ ਮੰਦਿਰ ਆ, ਤੁਸੀਂ ਮੇਰੇ ਪਿੱਛੇ ਦੇਖ ਲਓ। ਤੇ ਹਨੂਮਾਨ ਮੰਦਿਰ ਆ, ਪੰਡਤ ਮੰਗੇ ਰਾਮ ਜੀ ਇੱਥੇ ਪੰਡਤ ਜੀ ਨੇ। ਤੇ ਇੱਥੇ ਸੰਗਤ ਆਉਂਦੀ ਹੈ, ਸੰਗਤ ਦੀ ਸ਼ਰਧਾ ਹੈਗੀ। ਮੰਗਲਵਾਰ ਤੇ ਸ਼ਨੀਵਾਰ ਇੱਥੇ ਵੱਧ ਸੰਗਤ ਆਉਂਦੀ ਹੈ, ਵੱਧ ਮੱਥਾ ਟੇਕਦਾ ਹੈ। ਤੇ ਹਨੂਮਾਨ ਜੀ ਦਾ ਮੰਦਿਰ ਹੈ ਜੀ ਇਸ ਪਿੰਡ ਦਾ। ਇੱਥੇ ਵੀ ਇਹ ਪਿੰਡ ਦੇ ਬੰਦਿਆਂ ਦੀ ਸ਼ਰਧਾ ਬਣੀ ਹੋਈ ਹੈ। ਤੇ ਅੱਗੇ ਤੁਹਾਨੂੰ ਫਿਰ ਆਪਾਂ ਹੋਰ ਚੀਜ਼ਾਂ ਦਿਖਾਉਣੀਆਂ ਵੀ ਪਿੰਡ ਦੇ ਵਿੱਚ ਕੀ ਕੀ ਨੇ, ਤੇ ਬਣੇ ਰਹੋ। ਹੁਣ ਆਪਾਂ ਜਿੱਥੇ ਖੜੇ ਆਂਗੇ ਇਹ ਹੈ ਪਿੰਡ ਦਾ ਸਰਕਾਰੀ ਸਕੂਲ ਆ। ਇਹ ਸਕੂਲ ਦੀ ਇਮਾਰਤ ਵੀ ਬਹੁਤ ਵਧੀਆ ਬਣੀ ਹੋਈ ਆ, 8ਵੀਂ ਤੱਕ ਦਾ ਸਕੂਲ ਹੈ ਇਹ।
ਤੇ ਇੱਧਰ ਜਿੱਧਰ ਆਪਾਂ ਹੁਣ ਇੱਧਰ ਖੜੇ ਆਂਗੇ, ਇਹ ਆਪਾਂ ਪਿੰਡ ਦਾ ਇਹ ਹੈਗਾ ਜੀ ਪੰਚਾਇਤ ਘਰ। ਇੱਥੇ ਸਰਪੰਚ ਬਹਿੰਦਾ ਤੇ ਲੋਕਾਂ ਦੇ ਕੰਮ ਹੁੰਦੇ ਨੇ, ਇੱਥੇ ਲੋਕ ਆਉਂਦੇ ਨੇ ਤੇ ਸਰਪੰਚ ਕਾਰਿਆਲਾ ਇੱਥੇ ਬਣਿਆ ਹੋਇਆ ਹੈਗਾ। ਸਰਪੰਚ ਸਾਹਿਬ ਆਪ ਬਹਿੰਦੇ ਨੇ ਇੱਥੇ। ਇੱਧਰਲੇ ਪਾਸੇ ਸਰਕਾਰੀ ਸਕੂਲ ਹੈ, ਇੱਧਰਲੇ ਪਾਸੇ ਪੰਚਾਇਤ ਘਰ ਹੈ। ਇਹ ਪਿੰਡ ਦਾ ਜੀ ਸਾਰਾ ਅੱਜ ਤੁਹਾਨੂੰ ਜਦ ਆਪਾਂ ਚੀਜ਼ਾਂ ਦਿਖਾਈਆਂ ਨੇ, ਚੀਜ਼ਾਂ ਤੋਂ ਜਾਣੂ ਕਰਵਾਇਆ ਹੈਗਾ। ਅੱਗੇ ਆਪਾਂ ਤੁਹਾਨੂੰ ਉਮੀਦ ਕਰਦਾ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅੱਗੇ ਤੁਹਾਨੂੰ ਹੋਰ ਚੀਜ਼ਾਂ ਤੋਂ ਜਾਣੂ ਕਰਵਾਵਾਂਗੇ। ਹਾਂਜੀ, ਅਸੀਂ ਨਾ ਵੀਡੀਓ ਬਣਾਈ ਜਾਂਦੇ ਸੀਗੇ ਤੇ ਸਾਨੂੰ ਦੇਖ ਕੇ ਆ ਸਾਡੇ ਕੋਲੇ ਬੱਚੇ ਆਏ, ਇਹਨਾਂ ਦੀ ਛੁੱਟੀ ਹੋ ਰਹੀ ਹੈਗੀ। ਅੱਧੀ ਛੁੱਟੀ ਹੋ ਰਹੀ ਹੈ?
ਹਾਂਜੀ।
ਅੱਧੀ ਛੁੱਟੀ ਹੋ ਰਹੀ ਹੈ ਇਹਨਾਂ ਦੀ। ਸਾਨੂੰ ਇਹ ਦੇਖ ਕੇ ਇਹ ਕਹਿੰਦੇ ਬਾਈ ਸਾਡੀ ਵੀ ਵੀਡੀਓ ਬਣਾਈਂ, ਤੇ ਆਪਾਂ ਇਹਨਾਂ ਜਵਾਕਾਂ ਨਾਲ ਗੱਲਬਾਤ ਕਰਦੇ। ਠੀਕ ਆ, ਕੀ ਨਾਮ ਆ?
ਪਰਮੀਤ।
ਪਰਮੀਤ, ਤੇਰਾ ਕੀ ਨਾਮ ਆ?
ਹਰਪ੍ਰੀਤ।
ਹਰਪ੍ਰੀਤ।
ਤਰਸੇਮ।
ਤਰਸੇਮ। ਕਿਹੜੀ ਕਲਾਸ ਚ?
ਅੱਠਵੀਂ ਚ।
ਅੱਠਵੀਂ ਚ।
ਇੱਕ ਕਲਾਸ ਚ ਦੋਨੇ?
ਹਾਂਜੀ।
ਅੱਠਵੀਂ ਤੱਕ ਦਾ ਸਕੂਲ ਹੈ ਇਹ?
ਹਾਂਜੀ।
ਪੜ੍ਹਾਈ ਕਿਵੇਂ ਆ?
ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਸਟਾਫ ਕਿਵੇਂ?
ਵਧੀਆ।
ਕੀ ਬਣਨਾ ਫਿਰ ਵੱਡਾ ਹੋ ਕੇ?
ਬਣ ਜਾਵਾਂਗੇ ਜਿਹੜਾ ਕੁਛ।
ਕੀ ਬਣਾਂਗੇ?
ਇਹੀ ਆ ਬਾਬਾ।
ਕੀ ਬਣਾਂਗਾ? ਕੋਈ ਸੁਪਨਾ ਤਾਂ ਹੋਊ, ਮੈਂ ਫੌਜੀ ਬਣਨਾ, ਮੈਂ ਪੁਲਿਸ ਵਾਲਾ ਬਣਨਾ, ਮੈਂ ਵਕੀਲ ਬਣਨਾ, ਮੈਂ ਜੱਜ ਬਣਨਾ। ਕੀ ਸ਼ੌਂਕ ਆ?
ਆਪਾਂ ਕੁਛ ਵੀ ਬਣਾ ਦੋ, ਆਪਾਂ ਤਾਂ ਉਹੀ ਬਣ ਜਾਵਾਂਗੇ।
ਉਹੀ ਬਣ ਜਾਏਗਾ, ਮਿਹਨਤ ਕਰੇਗਾ ਫੇਰ ਹੀ ਬਣੇਗਾ।
ਹਾਂਜੀ।
ਐਂ ਬਣਾਊਗਾ ਕੌਣ?
ਆਪੇ ਬਣ ਜਾਵਾਂਗੇ।
ਤੂੰ ਕੀ ਬਣਨਾ ਵੱਡਾ ਹੋ ਕੇ?
ਵੱਡੇ ਹੋ ਕੇ ਸੋਚਾਂਗੇ ਬਈ।
ਵੱਡਾ ਹੋ ਕੇ ਸੋਚਾਂਗੇ? ਹਜੇ ਕੋਈ ਸੋਚਿਆ ਨਹੀਂ। ਹਜੇ ਕਿੰਨਵੀਂ ਤੱਕ ਪੜ੍ਹਨਾ ਇੱਥੇ?
ਪੜ੍ਹਾਂਗੇ 10ਵੀਂ 11ਵੀਂ ਤੱਕ।
ਇਹ ਤਾਂ ਅੱਠਵੀਂ ਤੱਕ ਦਾ ਸਕੂਲ ਆ।
ਅੱਗੇ ਹੜੋਲੀ ਜਾਵਾਂਗੇ।
ਹੜਾ ਸਾਡੇ ਪਿੰਡ ਆਉਂਗੇ।
ਹਾਂਜੀ।
ਤੂੰ ਕੀ ਬਣਨਾ ਵੱਡਾ ਹੋ ਕੇ?
ਫੌਜੀ।
ਫੌਜੀ। ਹਾਂ ਦੇਖ, ਉਹਦੀ ਸੋਚ ਦੇਖ ਕਿੰਨੀ ਘੈਂਟ ਆ। ਉਹਨੇ ਸੋਚ ਰੱਖਿਆ ਵੀ ਮੈਂ ਫੌਜੀ ਬਣਨਾ। ਤੁਸੀਂ ਵੀ ਸੋਚੋ, ਠੀਕ ਆ? ਜੇ ਸੋਚੋਗੇ ਫੇਰ ਹੀ ਬਣੋਗੇ।
ਫੌਜੀ।
ਫੌਜੀ। ਆ ਦੇਖ, ਇਹਦੀ ਵੀ ਸੋਚ ਆ ਵੀ ਮੈਂ ਫੌਜੀ ਬਣਨਾ। ਜੇ ਸੋਚੋਗੇ ਫੇਰ ਹੀ ਬਣੋਗੇ, ਠੀਕ ਆ? ਪੜ੍ਹਾਈ ਵਧੀਆ ਚੱਲਦੀ ਆ? ਸਟਾਫ ਵਧੀਆ ਸਕੂਲ ਦਾ? ਲਓ ਜੀ, ਗੱਲਬਾਤ ਕੀਤੀ ਆ ਤੇ ਮੁੰਡਿਆਂ ਦੇ ਵਧੀਆ ਹੌਸਲੇ ਬੁਲੰਦ ਨੇ। ਤੇ ਅੱਗੇ ਤੁਹਾਨੂੰ ਫਿਰ ਹੋਰ ਚੀਜ਼ਾਂ ਦਾ ਜਾਣੂ। ਠੀਕ ਹੋ?
ਠੀਕ ਹੈ।
ਬਸ ਓਕੇ ਰਿਪੋਰਟ?
ਹਾਂਜੀ।
ਅੱਧੀ ਛੁੱਟੀ ਹੋਈ ਹੈ?
ਹਾਂਜੀ।
ਕਰੋ ਫਿਰ ਪੜ੍ਹਾਈ ਹੁਣ, ਦੇਖ ਲਓ ਚੰਗਾ ਹੁਣ। ਠੀਕ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਆਂ, ਆਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਪਿੰਡ ਦਾ ਬਿਜਲੀ ਘਰ ਹੈ। ਇਹਨੂੰ ਵੱਡਾ ਗ੍ਰਿਡ ਵੀ ਕਹਿ ਸਕਦੇ ਆ। ਕਈ ਪਿੰਡਾਂ ਨੂੰ ਲਾਈਟ ਜਾਂਦੀ ਹੈ ਇੱਥੋਂ। ਤੇ ਇਹਦੇ ਨਾਲ ਹੀ ਇੱਧਰਲੇ ਪਾਸੇ ਵਾਟਰ ਬਾਕਸ ਹੈ ਤੇ ਵਾਟਰ ਬਾਕਸ ਦੇ ਨਾਲ ਹੀ ਖੇਡ ਦਾ ਗਰਾਊਂਡ ਹੈ। ਠੀਕ ਹੈ ਜੀ, ਇੱਥੇ ਆ ਸਾਰੀਆਂ ਸਹੂਲਤਾਂ ਹੈਗੀਆਂ ਨੇ ਪਿੰਡ ਦੇ ਵਿੱਚ। ਬਿਜਲੀ ਘਰ ਵੀ ਹੈਗਾ, ਵਾਟਰ ਬਾਕਸ ਵੀ ਹੈਗਾ ਤੇ ਗਰਾਊਂਡ ਵੀ ਹੈਗਾ। ਗਰਾਊਂਡ ਤਾਂ ਯਾਰ ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਵੀ ਹਰੇਕ ਪਿੰਡ ਦੇ ਵਿੱਚ ਹੀ ਹੋਣਾ ਜ਼ਰੂਰੀ ਹੈ। ਠੀਕ ਹੈ ਬਈ, ਇਹ ਚੀਜ਼ਾਂ ਜ਼ਰੂਰੀ ਨੇ। ਪਿੰਡ ਇੱਥੋਂ ਕਹਿ ਸਕਦੇ ਆਪਾਂ ਵੀ ਪਿੰਡ ਤਰੱਕੀ ਦੇ ਰਾਹ ਤੇ ਹੈਗਾ ਗਾ। ਪਿੰਡ ਦੇ ਵਿੱਚ ਤਰੱਕੀ ਹੈਗੀ ਹੈ। ਭਾਈਚਾਰਕ ਸਾਂਝ ਬਾਰੇ ਤੁਹਾਨੂੰ ਬਜ਼ੁਰਗਾਂ ਨੇ ਦੱਸ ਹੀ ਦਿੱਤਾ ਵੀ ਭਾਈਚਾਰਕ ਸਾਂਝ ਬਹੁਤ ਵਧੀਆ ਹੈਗੀ ਤੇ ਤਰੱਕੀ ਬਾਰੇ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਰਿਹਾ ਵੀ ਪਿੰਡ ਦੀ ਤਰੱਕੀ ਕਿੰਨੀ ਕੁ ਹੈ।
ਇਹ ਚੀਜ਼ਾਂ ਤੋਂ ਹੀ ਪਤਾ ਲੱਗਦਾ ਹੁੰਦਾ ਪਿੰਡ ਕਿੰਨੀ ਕੁ ਤਰੱਕੀ 'ਚ ਹੈ ਤੇ ਆਪਾਂ ਕਹਿ ਸਕਦੇ ਹਾਂ ਪਿੰਡ ਪੂਰੀ ਤਰੱਕੀ 'ਚ ਹੈ। ਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਹੋਰ ਹੈਗੀਆਂ, ਤੁਹਾਨੂੰ ਉਹ ਚੀਜ਼ਾਂ ਤੋਂ ਜਾਣੂ ਕਰਵਾਵਾਂਗੇ। ਉਮੀਦ ਕਰਦਾ ਵੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਊਗੀ, ਤਾਂ ਜੇ ਆ ਰਹੀ ਹੈ ਤਾਂ ਕਮੈਂਟ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਆ ਜਾਓ ਫਿਰ ਤੁਹਾਨੂੰ ਅੱਗੇ ਹੋਰ ਕਿਤੇ ਦਿਖਾਉਣੇ ਆ ਚੀਜ਼ਾਂ ਇੱਥੇ। ਲਓ ਜੀ, ਇਹ ਪਿੰਡ ਦੀ ਫਿਰਨੀ ਹੈ ਤੇ ਇੱਥੋਂ ਦੀ ਪੰਚਾਇਤ ਬਹੁਤ ਉਪਰਾਲੇ ਵਾਲੀ ਹੈ। ਜੋ ਆਹ ਗੱਡੀ ਖੜੀ ਹੈ ਤੁਹਾਡੇ ਮੂਹਰੇ ਤੇ ਦੇਖ ਸਕਦੇ ਹੋ, ਇਹ ਟੀਬੀ ਹੋਵੇ ਉਹਦਾ ਕੈਂਪ ਲੱਗਦਾ ਇੱਥੇ। ਜਿਹਨੂੰ ਜਿਹਨੂੰ ਵੀ ਟੀਬੀ ਹੈ, ਠੀਕ ਹੈ ਜੀ, ਉਹ ਇਹ ਚੈੱਕ ਕਰਦੇ ਨੇ ਤੇ ਉਹਦੇ ਦਵਾਈ ਦਿੰਦੇ ਨੇ। ਤੇ ਇੱਧਰ ਆਹ ਥਾਈ ਆ ਗਈ, ਇੱਧਰ ਥਾਈ ਦੇਖ ਲਓ ਤੁਸੀਂ। ਇਹ ਪਿੰਡ ਦੀ ਫਿਰਨੀ ਹੈ। ਤੇ ਹੁਣ ਆਪਾਂ ਤੁਹਾਨੂੰ ਅੱਜ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਫਿਰ ਅੱਗੇ ਚੀਜ਼ਾਂ ਦਿਖਾਉਣੇ ਵੀ ਹੋਰ ਕੀ ਕੀ ਹੈ ਪਿੰਡ ਦੇ ਵਿੱਚ। ਇਹ ਹੁਕਮਾਂ ਵਾਲੀ ਪਿੰਡ ਦੇ ਬੱਸ ਸਟੈਂਡ ਤੇ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ, ਕੁਰਸੀਆਂ ਵੀ ਲੱਗੀਆਂ ਨੇ ਤੇ ਬੈਠਣ ਨੂੰ ਵੀ ਵਧੀਆ ਪ੍ਰਬੰਧ ਆ, ਚਾਹੇ ਘੱਟੋ ਘੱਟ 50-60 ਜਣੇ ਬਹਿ ਸਕਦੇ, 100 ਵੀ ਬੈਠ ਸਕਦੇ। ਤੇ ਇਹ ਬੱਸ ਸਟੈਂਡ ਆ ਗਿਆ ਤੇ ਇੱਥੇ ਆਪਾਂ ਅੱਜ ਵਾਲੀ ਵੀਡੀਓ ਦਾ ਕਰਾਂਗੇ ਐਂਡ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲਾ ਪਿੰਡ ਜਿਹੜੇ ਆਪਾਂ ਜਾਣਾ, ਉਹ ਪਿੰਡ ਤੁਹਾਡਾ ਵੀ ਹੋ ਸਕਦਾ। ਮੈਂ ਫਿਰ ਤੋਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡ ਆਈਏ, ਤੁਹਾਡਾ ਪਿੰਡ ਦਿਖਾਈਏ, ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਐਂ ਵੀ ਦੱਸਿਓ ਵੀ ਸਾਡੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚੀ ਜਾਂਦੀ ਹੈ। ਤੇ ਆਪਦੇ ਪਿੰਡ ਨੂੰ ਜੇ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਪਿੰਡ ਵੀਡੀਓ ਦੇ ਵਿੱਚ ਆਵੇ ਤੇ ਅਸੀਂ ਤੁਹਾਡੇ ਪਿੰਡ ਪਹੁੰਚੀਏ, ਤਾਂ ਸਾਨੂੰ ਜ਼ਰੂਰ ਕਮੈਂਟ ਕਰੋ, ਤਾਂ ਅਸੀਂ ਜ਼ਰੂਰ ਪਹੁੰਚਾਂਗੇ। Thank you so much. Channel ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।